ਸਾਨੂੰ ਇਸ ਗੱਲ ਦਾ ਬੜਾ ਅਫਸੋਸ ਆ, ਅਸੀਂ ਸਾਰੇ ਮਹਿਸੂਸ ਕਰਦੇ ਹਾਂ ਕਿ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਇਨ ਬਿਨ ਲਾਗੂ ਹੋਣੇ ਚਾਹੀਦੇ ਸੀਗੇ ਤੇ ਇਹ ਕਦੀ ਵੀ ਨਹੀਂ ਹੋਇਆ ਸਿੱਖ ਇਤਿਹਾਸ ਵਿੱਚ ਵੀ ਜਿਹੜੀ ਪੰਥਕ ਧਿਰ ਹੋਵੇ, ਪੰਥ ਦੀ ਜਮਾਤ ਹੋਵੇ, ਉਹ ਅਕਾਲ ਤਖਤ ਸਾਹਿਬ ਦੇ ਹੁਕਮਨਾਮਿਆਂ ਤੋਂ ਆਪਣੇ ਆਨਾਕਾਨੀ ਕਰੇ ਮੰਨਣ ਵਾਸਤੇ ਜਾਂ ਮੁਨਕਰ ਹੋਵੇ। ਇਹ ਹੁਣ ਆਪਣੇ ਸਾਹਮਣੇ ਆਪਾਂ ਨੂੰ ਦਿਸ ਰਿਹਾ ਆ। ਇਹ ਮਨ ਬਣਿਆ ਕਿ ਸਿੰਘ ਸਾਹਿਬ ਕੋਲ ਜਾਵਾਂਗੇ ਤੇ ਸਿੰਘ ਸਾਹਿਬ ਤੋਂ ਆਦੇਸ਼ ਲਵਾਂਗੇ ਕਿ ਹੁਣ ਸਾਨੂੰ ਦੱਸੋ ਸਾਡੇ ਵਾਸਤੇ ਕੀ ਹੁਕਮ ਆ, ਤੇ ਉਹਦੇ ਮੁਤਾਬਕ ਅਸੀਂ ਅਗਲੀ ਕਾਰਵਾਈ ਕਰਾਂਗੇ। ਲੇਕਿਨ ਅੱਜ ਵੀ ਕਹਿੰਦੇ ਆ ਕਿ ਸਮੁੱਚਾ ਪੰਥ ਇੱਕ ਪਲੇਟਫਾਰਮ ਤੇ ਇਕੱਠਾ ਹੋਣਾ ਚਾਹੀਦਾ ਆ ਤੇ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਬਿਨਾਂ ਢਿੱਲ ਤੋਂ, ਬਿਨਾਂ ਆਨਾਕਾਨੀ ਕਰਨ ਤੋਂ ਇਨ ਬਿਨ ਲਾਗੂ ਹੋਣੇ ਚਾਹੀਦੇ ਆ। ਇੱਥੇ ਕੋਰਟਾਂ ਦਾ ਫੈਸਲਾ, ਸਾਡੇ ਤਖਤ ਸਾਹਿਬਾਨਾਂ ਤੇ ਕੋਰਟਾਂ ਦਾ ਕੋਈ ਅਧਿਕਾਰ ਨਹੀਂਗਾ, ਨਾ ਇੱਥੇ ਕੋਈ ਦੇਸ਼ ਦਾ ਕਾਨੂੰਨ ਉੱਥੇ ਲਾਗੂ ਹੁੰਦਾ ਆ। ਇਹ ਸਾਡਾ ਮੀਰੀ ਪੀਰੀ ਦਾ ਸਿਧਾਂਤ ਆ, ਛੇਵੇਂ ਪਾਤਸ਼ਾਹ ਜੀ ਨੇ ਸਾਨੂੰ ਬਖਸ਼ਿਆ ਤੇ ਜੇ ਅਸੀਂ ਉਹਨੂੰ ਮੰਨਣ ਨੂੰ ਤਿਆਰ ਨਹੀਂ, ਫਿਰ ਅਸੀਂ ਪੰਥਕ ਅਖਵਾਉਣ ਦੇ ਹੱਕਦਾਰ ਹੀ ਹੈ ਨਹੀਂਗੇ। ਇਹ ਤਾਂ ਜੀ ਮੈਂ ਕੀ ਕਹਿ ਸਕਦਾ ਆ, ਇਹ ਤਾਂ ਉਹਨਾਂ ਦਾ ਆਪਣੀ ਜਿਹੜੀ ਹੈਗੀ ਆ ਸਟੇਟਮੈਂਟ ਆ। ਨਾ ਤਾਂ ਕੋਈ ਪਾਰਟੀ ਆਰਾਮ ਕਰਦੀ ਹੁੰਦੀ ਆ ਤੇ ਨਾ ਹੀ ਕਿਸੇ ਲੀਡਰ ਨੂੰ ਕਹਿਣਾ ਚਾਹੀਦਾ ਆ ਕਿ ਅਸੀਂ ਸੁੱਤੇ ਪਏ ਸੀ, ਜਾਗ ਗਏ ਆ। ਇਹ ਤਾਂ ਗੱਲਾਂ ਹੈਗੀਆਂ ਹਾਸੋਹੀਣੀਆਂ। ਉਹ ਜਿਹੜਾ ਲੀਡਰ ਆਪਣੇ ਆਪ ਨੂੰ ਕਹਿੰਦਾ ਮੈਂ ਇੱਕ ਪਾਰਟੀ ਦਾ ਮੁਖੀ ਆ ਤੇ ਚਾਹੇ ਲੋਕਾਂ ਨੇ ਭਰੋਸਾ ਕਰਨਾ ਛੱਡਤਾ, ਲੇਕਿਨ ਉਹਨਾਂ ਨੂੰ ਨਹੀਂ ਕਹਿਣਾ ਚਾਹੀਦਾ ਸੀਗਾ। ਇਹ ਗੱਲਾਂ ਲੋਕ ਨਹੀਂ ਚੰਗੀਆਂ ਸਮਝਦੇ। ਇਸ ਗੱਲ ਨਾਲ ਜਿਹੜਾ ਬੰਦਾ ਕਹਿੰਦਾ ਉਹਦਾ ਹੀ ਘਟਾ ਹੁੰਦਾ ਆ। ਵਿਚਾਰ ਵੱਖਰੇ ਵੱਖਰੇ ਹੋ ਸਕਦੇ ਆ ਤੇ ਲੇਕਿਨ ਅਸੀਂ ਪੰਥ ਦੇ ਭਲੇ ਵਾਸਤੇ ਇਕੱਠੇ ਹੋ ਸਕਦੇ ਆ। ਸਾਡਾ ਕੋਈ ਕਾਮਨ ਪ੍ਰੋਗਰਾਮ ਸਾਂਝਾ ਤੌਰ ਤੇ ਬਣ ਸਕਦਾ ਆ। ਕਰਕੇ ਜੋ ਸੰਕਟ ਇਸ ਵੇਲੇ ਆਪਣੇ ਸਾਹਮਣੇ ਆ, ਉਹ ਕਿਸੇ ਇੱਕ ਇਕੱਲੇ ਗਰੁੱਪ ਤੋਂ ਨਹੀਂ ਉਹਦਾ ਸਾਹਮਣਾ ਕਰ ਹੋਣਾ ਤੇ ਨਾ ਹੀ ਆਪਾਂ ਉਹ ਚੈਲੰਜ ਨੂੰ ਆਪਣੇ ਉਹ ਤੋਂ ਪਾਰ ਲੰਘ ਸਕਾਂਗੇ। ਸੋ ਸਭ ਨੂੰ ਇਕੱਠੇ ਹੋਣਾ ਚਾਹੀਦਾ ਆ।
ਕਿਸਾਨਾਂ ਬਾਰੇ ਕੀ ਕੁਝ ਜਿਹੜਾ ਹੁਣ ਤੁਹਾਡੇ ਵੱਲੋਂ ਕਦਮ ਚੁੱਕਿਆ ਜਾਏਗਾ, ਕੀ ਕੁਝ ਰਾਏ ਤੁਹਾਡੇ ਸਾਹਮਣੇ ਆਈ ਹੈ, ਕੀ ਵਿਚਾਰ ਹੈ?
ਕੇਂਦਰ ਸਰਕਾਰ ਨੂੰ ਤੇ ਪ੍ਰਧਾਨ ਮੰਤਰੀ ਨੂੰ ਵਿਸ਼ੇਸ਼ ਤੌਰ ਤੇ ਅਪੀਲ ਕਰਨੀ ਚਾਹੀਦੀ ਹੈ ਕਿ ਕਿਸਾਨਾਂ ਦੀਆਂ ਮੰਗਾਂ ਮੰਨ ਲੈਣ ਤੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਦੀ ਭੁੱਖ ਹੜਤਾਲ ਨੂੰ ਖਤਮ ਕਰਨਾ ਚਾਹੀਦਾ ਆ ਤਾਂ ਕਿ ਉਹਨਾਂ ਦੀ ਜਾਨ ਬਚ ਸਕੇ। ਪੰਜਾਬੀਆਂ ਨੂੰ, ਦੇਸ਼ ਨੂੰ ਪਤਾ ਲੱਗ ਗਿਆ, ਸੁਪਰੀਮ ਕੋਰਟ ਨੇ ਉਹਨਾਂ ਦੀ ਬਾਂਹ ਫੜੀ ਆ। ਅਸੀਂ ਸੁਪਰੀਮ ਕੋਰਟ ਦੀ ਵੀ ਸ਼ਲਾਘਾ ਕਰਦੇ ਆ, ਸੁਪਰੀਮ ਕੋਰਟ ਦੇ ਜਸਟਿਸ ਸਾਹਿਬਾਨਾਂ ਦੀ, ਜਿਨ੍ਹਾਂ ਨੇ ਬਹੁਤ ਵਧੀਆ ਤਰੀਕੇ ਨਾਲ ਫੈਸਲੇ ਕਰਕੇ ਇਹ ਰੋਜ਼ ਦੇ ਆਪਣੇ ਉਹਨਾਂ ਨੇ ਜਿਹੜੀ ਹੈਗੀਆਂ ਆਪਣੇ ਜੱਜਮੈਂਟਸ ਦਿੱਤੀਆਂ, ਆਦੇਸ਼ ਦਿੱਤੇ ਪੰਜਾਬ ਸਰਕਾਰ ਨੂੰ, ਕੇਂਦਰ ਸਰਕਾਰ ਨੂੰ। ਆਪਣੀ ਟੀਮ ਵੀ ਭੇਜੀ ਉਹਨਾਂ ਨੇ ਜਿਹੜੀ ਉਹ ਮਿਲ ਕੇ ਗਈ ਆ ਡੱਲੇਵਾਲ ਸਾਹਿਬ ਨੂੰ। ਬਹੁਤ ਵਧੀਆ ਰੋਲ ਅਦਾ ਕੀਤਾ ਸੁਪਰੀਮ ਕੋਰਟ ਨੇ।
ਤਾਂ ਗੁਰਪ੍ਰਤਾਪ ਸਿੰਘ ਵਡਾਲਾ ਵੀ ਪਹੁੰਚੇ ਆ ਮੀਟਿੰਗ 'ਚ ਤੇ ਕੀ ਮੰਥਨ ਹੋਇਆ, ਗੱਲਬਾਤ ਕਰਦੇ ਆ। ਵਡਾਲਾ ਸਾਹਿਬ, ਅੱਜ ਅਹਿਮ ਮੀਟਿੰਗ ਹੋਈ ਹੈ, ਕੀ ਵਿਚਾਰ ਚਰਚਾ ਕੀਤੀ ਗਈ ਹੈ ਤੇ ਉਧਰ ਸ਼੍ਰੋਮਣੀ ਅਕਾਲੀ ਦਲ ਵੱਲੋਂ ਕਾਨਫਰੰਸ ਵੀ ਰੱਖ ਦਿੱਤੀ ਗਈ ਹੈ, ਕਿਵੇਂ ਦੇਖਦੇ ਹੋ ਇਸ ਨੂੰ?
ਦੇਖੋ, ਅੱਜ ਦੀ ਮੀਟਿੰਗ ਦਾ ਸਾਡਾ ਫਰਜ਼ ਬਣਦਾ ਸੀ ਕਿ ਜਿਹੜੇ ਹੁਣ ਹਾਲਾਤ ਪੈਦਾ ਹੋਏ ਨੇ ਆਪਣੇ ਸਿੱਖ ਪੰਥ ਦੇ ਸਾਰੇ ਧਾਰਮਿਕ ਤੇ ਰਾਜਸੀ ਖੇਤਰ ਵਿੱਚ ਉਹਦੇ ਬਾਰੇ ਚ ਉਹਦੇ ਚਰਚਾ ਕਰੀਏ, ਉਹਦੇ ਬਾਰੇ ਬੜੇ ਗੰਭੀਰਤਾ ਦੇ ਨਾਲ ਵਿਚਾਰ ਕਰੀਏ। ਤਾਂ ਅਸੀਂ ਸਾਰੇ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਸੁਹਿਰਦ ਲੀਡਰਸ਼ਿਪ ਹੈ, ਨੇਕ ਲੋਕ ਨੇ, ਜਿਹੜੇ ਪੰਥ ਦੇ ਦਰਦੀ ਨੇ, ਪੰਥ ਦੇ ਹਿਤੈਸ਼ੀ ਨੇ, ਉਹ ਸਾਰੇ ਇਕੱਠੇ ਹੋਏ ਇੱਥੇ ਤੇ ਸਾਰਿਆਂ ਨੇ ਆਪਣੇ ਆਪਣੇ ਵਿਚਾਰ ਦਿੱਤੇ ਆ। ਤੇ ਅਸੀਂ ਮਤਲਬ ਸਾਨੂੰ ਇਸ ਗੱਲ ਦਾ ਬੜਾ ਅਫਸੋਸ ਆ, ਅਸੀਂ ਸਾਰੇ ਮਹਿਸੂਸ ਕਰਦੇ ਹਾਂ ਕਿ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਇਨ ਬਿਨ ਲਾਗੂ ਹੋਣੇ ਚਾਹੀਦੇ ਸੀਗੇ ਤੇ ਇਹ ਕਦੀ ਵੀ ਨਹੀਂ ਹੋਇਆ ਸਿੱਖ ਇਤਿਹਾਸ ਵਿੱਚ ਵੀ ਜਿਹੜੀ ਪੰਥਕ ਧਿਰ ਹੋਵੇ, ਪੰਥ ਦੀ ਜਮਾਤ ਹੋਵੇ, ਉਹ ਅਕਾਲ ਤਖਤ ਸਾਹਿਬ ਦੇ ਹੁਕਮਨਾਮਿਆਂ ਤੋਂ ਆਪਣੇ ਆਨਾਕਾਨੀ ਕਰੇ ਮੰਨਣ ਵਾਸਤੇ ਜਾਂ ਮੁਨਕਰ ਹੋਵੇ। ਇਹ ਹੁਣ ਆਪਣੇ ਸਾਹਮਣੇ ਆਪਾਂ ਨੂੰ ਦਿਸ ਰਿਹਾ ਆ। ਸੋ ਇਹ ਬੜਾ ਵੱਡਾ ਇੱਕ ਤਰ੍ਹਾਂ ਦਾ ਸੰਕਟ ਆ, ਬੜਾ ਵੱਡਾ ਚੈਲੰਜ ਆ ਆਪਣੇ ਸਿੱਖ ਪੰਥ ਲਈ। ਤੇ ਇਹਨਾਂ ਹਾਲਾਤਾਂ ਵਿੱਚ ਹੁਣ ਸਾਨੂੰ ਕੀ ਕਰਨਾ ਚਾਹੀਦਾ, ਇਹਦੇ ਬਾਰੇ ਅਸੀਂ ਸਾਰੇ ਅੱਜ ਵਿਚਾਰ ਕਰ ਰਹੇ ਹਾਂ ਤੇ ਸਾਰੀ ਸੰਗਤ ਦੀ ਰਾਏ ਲੈ ਕੇ ਇਹ ਮਨ ਬਣਿਆ ਕਿ ਸਿੰਘ ਸਾਹਿਬ ਕੋਲ ਜਾਵਾਂਗੇ ਤੇ ਸਿੰਘ ਸਾਹਿਬ ਤੋਂ ਆਦੇਸ਼ ਲਵਾਂਗੇ ਕਿ ਹੁਣ ਸਾਨੂੰ ਦੱਸੋ ਸਾਡੇ ਵਾਸਤੇ ਕੀ ਹੁਕਮ ਆ, ਤੇ ਉਹਦੇ ਮੁਤਾਬਕ ਅਸੀਂ ਅਗਲੀ ਕਾਰਵਾਈ ਕਰਾਂਗੇ। ਲੇਕਿਨ ਅੱਜ ਵੀ ਕਹਿੰਦੇ ਆ ਕਿ ਸਮੁੱਚਾ ਪੰਥ ਇੱਕ ਪਲੇਟਫਾਰਮ ਤੇ ਇਕੱਠਾ ਹੋਣਾ ਚਾਹੀਦਾ ਆ ਤੇ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਬਿਨਾਂ ਢਿੱਲ ਤੋਂ, ਬਿਨਾਂ ਆਨਾਕਾਨੀ ਕਰਨ ਤੋਂ ਇਨ ਬਿਨ ਲਾਗੂ ਹੋਣੇ ਚਾਹੀਦੇ ਆ। ਇਹ ਹਰ ਗੁਰਸਿੱਖ ਦਾ ਫਰਜ਼ ਬਣਦਾ ਆ। ਜੇ ਕੋਈ ਕਵੇ ਕਿ ਇੱਥੇ ਕਾਨੂੰਨ ਲਾਗੂ ਹੁੰਦਾ ਆ, ਇੱਥੇ ਕੋਰਟਾਂ ਦਾ ਫੈਸਲਾ, ਸਾਡੇ ਤਖਤ ਸਾਹਿਬਾਨਾਂ ਤੇ ਕੋਰਟਾਂ ਦਾ ਕੋਈ ਅਧਿਕਾਰ ਨਹੀਂਗਾ, ਨਾ ਇੱਥੇ ਕੋਈ ਦੇਸ਼ ਦਾ ਕਾਨੂੰਨ ਉੱਥੇ ਲਾਗੂ ਹੁੰਦਾ ਆ। ਇਹ ਸਾਡਾ ਮੀਰੀ ਪੀਰੀ ਦਾ ਸਿਧਾਂਤ ਆ, ਛੇਵੇਂ ਪਾਤਸ਼ਾਹ ਜੀ ਨੇ ਸਾਨੂੰ ਬਖਸ਼ਿਆ ਤੇ ਜੇ ਅਸੀਂ ਉਹਨੂੰ ਮੰਨਣ ਨੂੰ ਤਿਆਰ ਨਹੀਂ, ਫਿਰ ਅਸੀਂ ਪੰਥਕ ਅਖਵਾਉਣ ਦੇ ਹੱਕਦਾਰ ਹੀ ਹੈ ਨਹੀਂਗੇ।
ਜੀ, ਤਾਂ ਸੁਖਬੀਰ ਸਿੰਘ ਬਾਦਲ ਬੀਤੇ ਕੱਲ੍ਹ ਹੀ ਇੱਕ ਵੱਡੀ ਮੀਟਿੰਗ ਨੂੰ ਸੰਬੋਧਨ ਕਰ ਰਹੇ ਸੀ, ਤਾਂ ਉਹਨਾਂ ਦਾ ਕਹਿਣਾ ਸੀਗਾ ਕਿ ਪਹਿਲਾਂ ਅਕਾਲੀ ਦਲ ਆਰਾਮ ਕਰ ਰਿਹਾ ਸੀ, ਹੁਣ ਦੱਸਾਂਗੇ ਪਤਾ। ਉਹ ਕਿਸ ਨੂੰ ਪਤਾ ਦੱਸਣ ਦੀ ਗੱਲ ਕਰ ਰਹੇ ਸੀਗੇ?
ਇਹ ਤਾਂ ਜੀ ਮੈਂ ਕੀ ਕਹਿ ਸਕਦਾ ਆ, ਇਹ ਤਾਂ ਉਹਨਾਂ ਦਾ ਆਪਣੀ ਜਿਹੜੀ ਹੈਗੀ ਆ ਸਟੇਟਮੈਂਟ ਆ। ਨਾ ਤਾਂ ਕੋਈ ਪਾਰਟੀ ਆਰਾਮ ਕਰਦੀ ਹੁੰਦੀ ਆ ਤੇ ਨਾ ਹੀ ਕਿਸੇ ਲੀਡਰ ਨੂੰ ਕਹਿਣਾ ਚਾਹੀਦਾ ਆ ਕਿ ਅਸੀਂ ਸੁੱਤੇ ਪਏ ਸੀ, ਜਾਗ ਗਏ ਆ। ਇਹ ਤਾਂ ਗੱਲਾਂ ਹੈਗੀਆਂ ਹਾਸੋਹੀਣੀਆਂ, ਆਪਣਾ ਹੀ ਇੱਕ ਤਰ੍ਹਾਂ ਦਾ ਆਪਾਂ ਮਜ਼ਾਕ ਉਡਾਉਣੇ ਆ। ਇਹ ਗੱਲਾਂ ਤਾਂ ਬਹੁਤ ਆਪਣੇ ਨਾ ਕਹਿ ਲਓ ਹੈਗੀਆਂ ਹਲਕੀਆਂ ਗੱਲਾਂ ਆ, ਨਹੀਂ ਕਹਿਣੀ ਚਾਹੀਦੀਆਂ ਕਿਸੇ ਨੂੰ। ਕੋਈ ਜਿਹੜਾ ਲੀਡਰ ਆਪਣੇ ਆਪ ਨੂੰ ਕਹਿੰਦਾ ਵੀ ਮੈਂ ਇੱਕ ਪਾਰਟੀ ਦਾ ਮੁਖੀ ਆ ਤੇ ਚਾਹੇ ਲੋਕਾਂ ਨੇ ਭਰੋਸਾ ਕਰਨਾ ਛੱਡਤਾ, ਲੇਕਿਨ ਉਹਨਾਂ ਨੂੰ ਨਹੀਂ ਕਹਿਣਾ ਚਾਹੀਦਾ ਸੀਗਾ। ਇਹ ਗੱਲਾਂ ਲੋਕ ਨਹੀਂ ਚੰਗੀਆਂ ਸਮਝਦੇ। ਇਸ ਗੱਲ ਨਾਲ ਜਿਹੜਾ ਬੰਦਾ ਕਹਿੰਦਾ ਉਹਦਾ ਹੀ ਘਟਾ ਹੁੰਦਾ ਆ।
ਵਡਾਲਾ ਸਾਹਿਬ, ਤੁਸੀਂ ਅਕਾਲੀ ਦਲ ਸੁਧਾਰ ਲਹਿਰ ਚਲਾਈ, ਤਾਂ ਉਸ ਵਿੱਚ ਕੀ ਕੁਝ ਤੁਹਾਨੂੰ ਦੇਖਣ ਨੂੰ ਆਇਆ, ਲੋਕਾਂ ਤੋਂ ਕੀ ਰਾਏ ਆਈ, ਸੰਗਤ ਦੀ ਕੀ ਰਾਏ ਆਈ ਵੀ ਇਹ ਤਰੀਕੇ ਅਪਣਾਈਏ ਤਾਂ ਕਿਤੇ ਨਾ ਕਿਤੇ ਸ਼੍ਰੋਮਣੀ ਅਕਾਲੀ ਦਲ ਮੁੜ ਤੋਂ ਪੈਰਾਂ ਸਿਰ ਖੜਾ ਹੋ ਸਕਦਾ ਹੈ?
ਦੇਖੋ, ਸੰਗਤ ਚਾਹੁੰਦੀ ਆ ਕਿ ਜਿੰਨੇ ਵੀ ਪੰਥ ਦੇ ਗਰੁੱਪ ਨੇ, ਜਿੰਨੇ ਪੰਥਕ ਜਥੇਬੰਦੀਆਂ ਨੇ, ਸੰਸਥਾਵਾਂ ਨੇ, ਜਿਹੜੇ ਸੰਤ ਮਹਾਂਪੁਰਖ ਨੇ ਜਾਂ ਹੋਰ ਧਾਰਮਿਕ ਸ਼ਖਸੀਅਤਾਂ ਨੇ, ਵਿਦਵਾਨ ਨੇ, ਇਤਿਹਾਸਕਾਰ ਨੇ ਜਾਂ ਜਿਹੜੇ ਆਪਣੇ ਹੈਗੇ ਆ ਅਕੈਡਮੀਸ਼ੀਅਨਸ ਨੇ, ਪ੍ਰੋਫੈਸਰਸ ਨੇ, ਉਹਨਾਂ ਸਾਰਿਆਂ ਦੀ ਰਾਏ ਲੈ ਕੇ ਤੇ ਸਮੁੱਚੇ ਪੰਥ ਨੂੰ ਇੱਕ ਪਲੇਟਫਾਰਮ ਤੇ ਇਕੱਠਾ ਕਰਨਾ ਚਾਹੀਦਾ। ਠੀਕ ਹੈ, ਸਾਡੀ ਵਿਚਾਰ ਵੱਖਰੇ ਵੱਖਰੇ ਹੋ ਸਕਦੇ ਆ ਤੇ ਲੇਕਿਨ ਅਸੀਂ ਪੰਥ ਦੇ ਭਲੇ ਵਾਸਤੇ ਇਕੱਠੇ ਹੋ ਸਕਦੇ ਆ। ਸਾਡਾ ਕੋਈ ਕਾਮਨ ਪ੍ਰੋਗਰਾਮ ਸਾਂਝਾ ਤੌਰ ਤੇ ਬਣ ਸਕਦਾ ਆ। ਕਰਕੇ ਜੋ ਸੰਕਟ ਇਸ ਵੇਲੇ ਆਪਣੇ ਸਾਹਮਣੇ ਆ, ਉਹ ਕਿਸੇ ਇੱਕ ਇਕੱਲੇ ਗਰੁੱਪ ਤੋਂ ਨਹੀਂ ਉਹਦਾ ਸਾਹਮਣਾ ਕਰ ਹੋਣਾ ਤੇ ਨਾ ਹੀ ਆਪਾਂ ਉਹ ਚੈਲੰਜ ਨੂੰ ਆਪਣੇ ਉਹ ਤੋਂ ਪਾਰ ਲੰਘ ਸਕਾਂਗੇ। ਸੋ ਸਭ ਨੂੰ ਇਕੱਠੇ ਹੋਣਾ ਚਾਹੀਦਾ ਆ ਤੇ ਸਾਰਿਆਂ ਦੀ ਇਹੀ ਰਾਏ ਆ ਕਿ ਸਾਰਿਆਂ ਦੀ ਰਾਏ ਲੈ ਕੇ ਸਭ ਨੂੰ ਇਕੱਠੇ ਕਰਕੇ ਗਾਂਹ ਵਧੀਏ। ਤੇ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਲੈਕਸ਼ਨ ਆ ਰਹੀ ਆ, ਪਹਿਲਾਂ ਉਹਦੇ ਵਾਸਤੇ ਤਿਆਰੀ ਕਰਨੀ ਚਾਹੀਦੀ ਆ। ਉਹਦੇ ਵਿੱਚ ਬਹੁਤ ਚੰਗੇ ਅਕਸ ਵਾਲੇ, ਧਾਰਮਿਕ ਬਿਰਤੀ ਵਾਲੇ, ਜਿਨ੍ਹਾਂ ਦਾ ਜੀਵਨ ਬੜਾ ਸਾਫ਼ ਸੁਥਰਾ ਆ, ਉਹਨਾਂ ਨੂੰ ਮੋਹਰੇ ਲੈ ਕੇ ਆਉਣਾ ਚਾਹੀਦਾ, ਉਹ ਇਲੈਕਸ਼ਨ ਲੜਨ। ਤਾਂ ਸ਼੍ਰੋਮਣੀ ਕਮੇਟੀ ਉੱਦਾਂ ਦੇ ਨੁਮਾਇੰਦੇ ਭੇਜੀਏ ਜਿਹੜੇ ਨੁਮਾਇੰਦੇ ਪੰਥ ਲਈ, ਧਰਮ ਲਈ, ਸਿੱਖੀ ਵਾਸਤੇ ਕੁਛ ਕਰਨ। ਉਹ ਕਿਸੇ ਇੱਕ ਵਿਅਕਤੀ ਨੂੰ ਸਮਰਪਿਤ ਨਾ ਹੋਣ, ਉਹ ਗੁਰੂ ਰਾਮਦਾਸ ਜੀ ਨੂੰ ਸਮਰਪਿਤ ਹੋਣ ਤੇ ਗੁਰੂ ਹਰਗੋਬਿੰਦ ਸਾਹਿਬ ਨੂੰ ਸਮਰਪਿਤ ਹੋਣ, ਗੁਰੂ ਗ੍ਰੰਥ ਸਾਹਿਬ ਨੂੰ ਸਮਰਪਿਤ ਹੋਣ, ਉੱਦਾਂ ਦੇ ਮੈਂਬਰ ਚਾਹੀਦੇ ਆ। ਸੋ ਇਹ ਸਾਰਿਆਂ ਦੀ ਰਾਏ ਲੈ ਕੇ ਹੌਲੀ ਹੌਲੀ ਆਪਣਾ ਜਿਹੜਾ ਹੈਗਾ ਪ੍ਰੋਗਰਾਮ ਜਾਂ ਆਪਣਾ ਫੈਸਲਾ ਕਰਾਂਗੇ। ਲੇਕਿਨ ਸਾਰੇ ਚਾਹੁੰਦੇ ਆ ਪੰਥ ਦਾ ਭਲਾ ਹੋਵੇ ਤੇ ਸ਼੍ਰੋਮਣੀ ਅਕਾਲੀ ਦਲ ਤਗੜਾ ਹੋ ਕੇ ਅੱਗੇ ਪੰਜਾਬ ਦੀ ਆਵਾਜ਼ ਬਣੇ ਤੇ ਪੰਜਾਬੀਆਂ ਦੀ ਅਗਵਾਈ ਕਰੇ। ਇਹ ਆਮ ਸੰਗਤ ਦੀ ਰਾਏ ਆ, ਚਾਹੇ ਆਪਣੇ ਕੋਈ ਅਕਾਲੀ ਦਲ ਨਾਲ ਜੁੜਿਆ ਜਾਂ ਨਹੀਂ ਜੁੜਿਆ, ਸਾਰੇ ਹੀ ਅਕਾਲੀ ਦਲ ਦਾ ਭਲਾ ਚਾਹੁੰਦੇ ਕਰਕੇ ਅਕਾਲੀ ਦਲ ਹੀ ਪੰਜਾਬ ਦੀ ਖੇਤਰੀ ਪਾਰਟੀ ਆ ਜਿਹੜੀ ਪੰਜਾਬ ਵਾਸਤੇ ਸੰਘਰਸ਼ ਕਰ ਚੁੱਕੀ ਹੈ, ਕਰ ਸਕਦੀ ਹੈ ਤੇ ਜਿਨ੍ਹਾਂ ਨੇ ਪੰਜਾਬ ਲਈ ਬਹੁਤ ਕੁਝ ਕਰਕੇ ਦਿਖਾਇਆ।
ਲਾਸਟ ਸਵਾਲ ਹੈ ਜੀ, ਜਗਜੀਤ ਸਿੰਘ ਡੱਲੇਵਾਲ ਦਾ ਅੱਜ 44ਵਾਂ ਦਿਨ ਹੈ ਮਰਨ ਵਰਤ ਦਾ, ਕਿਵੇਂ ਦੇਖਦੇ ਹੋ? ਕਿਸਾਨਾਂ ਬਾਰੇ ਕੀ ਕੁਝ ਜਿਹੜਾ ਹੁਣ ਤੁਹਾਡੇ ਵੱਲੋਂ ਕਦਮ ਚੁੱਕਿਆ ਜਾਏਗਾ, ਕੀ ਕੁਝ ਰਾਏ ਤੁਹਾਡੇ ਸਾਹਮਣੇ ਆਈ ਹੈ, ਕੀ ਵਿਚਾਰ ਹੈ?
ਦੇਖੋ, ਗੱਲ ਇੱਦਾਂ ਜੀ ਵੀ ਬਹੁਤ ਮਨ ਭਰਦਾ ਹੈ ਜਦੋਂ ਆਪਾਂ ਰੋਜ਼ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਦੀ ਤਸਵੀਰ ਦੇਖਦੇ ਅਖਬਾਰਾਂ 'ਚ। ਆਪਣੇ ਬਜ਼ੁਰਗ ਆ, ਅਸੀਂ ਵੀ ਉਹਨਾਂ ਨੂੰ ਮਿਲ ਕੇ ਆਏ ਆ। ਲੇਕਿਨ ਪਹਿਲਾਂ ਤਾਂ ਇਹ ਅਪੀਲ ਕਰਾਂਗੇ ਤੁਹਾਡੇ ਮਾਧਿਅਮ ਰਾਹੀਂ ਸਾਰੀਆਂ ਪੰਜਾਬ ਦੀਆਂ ਪੋਲੀਟੀਕਲ ਪਾਰਟੀਆਂ ਸਭ ਨੂੰ ਇਕੱਠੇ ਹੋ ਕੇ ਕੇਂਦਰ ਸਰਕਾਰ ਨੂੰ ਤੇ ਪ੍ਰਧਾਨ ਮੰਤਰੀ ਨੂੰ ਵਿਸ਼ੇਸ਼ ਤੌਰ ਤੇ ਅਪੀਲ ਕਰਨੀ ਚਾਹੀਦੀ ਹੈ ਕਿ ਕਿਸਾਨਾਂ ਦੀਆਂ ਮੰਗਾਂ ਮੰਨ ਲੈਣ ਤੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਦੀ ਭੁੱਖ ਹੜਤਾਲ ਨੂੰ ਖਤਮ ਕਰਨਾ ਚਾਹੀਦਾ ਆ ਤਾਂ ਕਿ ਉਹਨਾਂ ਦੀ ਜਾਨ ਬਚ ਸਕੇ। ਅਗਲੀ ਗੱਲ, ਹੁਣ ਚਲੋ ਇਹ ਤਾਂ ਇਕੱਠੇ ਹੁੰਦੇ ਨਹੀਂ ਇਕੱਠੇ ਹੁੰਦੇ, ਇਹ ਆਪਣੇ ਪਾਰਟੀਆਂ ਤੇ ਨਿਰਭਰ ਕਰਦਾ, ਲੇਕਿਨ ਸਾਰਿਆਂ ਦਾ ਫਰਜ਼ ਬਣਦਾ, ਕਹਿ ਵੀ ਰਹੇ ਆ ਸਾਰੇ। ਪਰ ਪੰਜਾਬ ਦੀ ਸਰਕਾਰ ਨੂੰ, ਪੰਜਾਬ ਦੇ ਮੁੱਖ ਮੰਤਰੀ ਨੂੰ ਚਾਹੇ ਆਲ ਪਾਰਟੀ ਮੀਟਿੰਗ ਸੱਦੇ, ਚਾਹੇ ਜੋ ਵੀ ਉਹਦੇ ਆਪਣੇ ਹੱਥ ਵੱਸ ਆ, ਜੋ ਉਹਦੇ ਕੋਲ ਪਾਵਰ ਹੈਗੀ ਆ ਭਗਵੰਤ ਸਿੰਘ ਮਾਨ ਉਹਨਾਂ ਕੋਲ, ਉਹਨਾਂ ਨੂੰ ਆਪਣੀ ਪਾਵਰ ਵਰਤਣੀ ਚਾਹੀਦੀ ਹੈ ਤੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੀ ਜਾਨ ਬਚਣੀ ਚਾਹੀਦੀ ਹੈ। ਵੱਡੀ ਗੱਲ ਇਹ ਆ ਤੇ ਕਿਸਾਨਾਂ ਦਾ ਮਸਲਾ ਵੀ ਹੱਲ ਹੋਣਾ ਚਾਹੀਦਾ। ਉਹਨਾਂ ਨੇ ਤਾਂ ਕਹਿ ਲਓ ਇੱਕ ਤਰ੍ਹਾਂ ਦੇ ਅੱਜ ਉਹ ਜਿੰਦਾ ਸ਼ਹੀਦ ਨੇ, ਉਹਨਾਂ ਨੇ ਤਾਂ ਆਪਣਾ ਮਨ ਬਣਾ ਲਿਆ ਵੀ ਮੈਂ ਸ਼ਹੀਦ ਹੋਣਾ ਆ। ਉਹ ਤਾਂ ਸਾਰੀ ਆਪਣੇ ਪੰਜਾਬੀਆਂ ਨੂੰ, ਦੇਸ਼ ਨੂੰ ਪਤਾ ਲੱਗ ਗਿਆ। ਸੁਪਰੀਮ ਕੋਰਟ ਨੇ ਉਹਨਾਂ ਦੀ ਬਾਂਹ ਫੜੀ ਆ। ਅਸੀਂ ਸੁਪਰੀਮ ਕੋਰਟ ਦੀ ਵੀ ਸ਼ਲਾਘਾ ਕਰਦੇ ਆ, ਸੁਪਰੀਮ ਕੋਰਟ ਦੇ ਜਸਟਿਸ ਸਾਹਿਬਾਨਾਂ ਦੀ, ਜਿਨ੍ਹਾਂ ਨੇ ਬਹੁਤ ਵਧੀਆ ਤਰੀਕੇ ਨਾਲ ਫੈਸਲੇ ਕਰਕੇ ਇਹ ਰੋਜ਼ ਦੇ ਆਪਣੇ ਉਹਨਾਂ ਨੇ ਜਿਹੜੀ ਹੈਗੀਆਂ ਆਪਣੇ ਜੱਜਮੈਂਟਸ ਦਿੱਤੀਆਂ, ਆਦੇਸ਼ ਦਿੱਤੇ ਪੰਜਾਬ ਸਰਕਾਰ ਨੂੰ, ਕੇਂਦਰ ਸਰਕਾਰ ਨੂੰ। ਆਪਣੀ ਟੀਮ ਵੀ ਭੇਜੀ ਉਹਨਾਂ ਨੇ ਜਿਹੜੀ ਉਹ ਮਿਲ ਕੇ ਗਈ ਆ ਡੱਲੇਵਾਲ ਸਾਹਿਬ ਨੂੰ। ਬਹੁਤ ਵਧੀਆ ਰੋਲ ਅਦਾ ਕੀਤਾ ਸੁਪਰੀਮ ਕੋਰਟ ਨੇ, ਪਰ ਹਜੇ ਤੱਕ ਉਸ ਸੰਕਟ ਦਾ ਹੱਲ ਨਹੀਂ ਦਿਸ ਰਿਹਾ। ਸੋ ਸਮੁੱਚੇ ਪੰਜਾਬ ਨੂੰ ਚਾਹੀਦਾ ਡੱਲੇਵਾਲ ਸਾਹਿਬ ਨਾਲ ਖੜੇ ਹੋਣਾ। ਤੇ ਨਾਲ ਇਹ ਵੀ ਬੇਨਤੀ ਕਰਨਾ ਚਾਹੁੰਦੇ ਆ, ਚਾਹੇ ਤੇ ਆਪਣੇ ਪੰਜੇ ਸਿੰਘ ਸਾਹਿਬਾਨ ਇਕੱਠੇ ਹੋ ਕੇ ਉਹ ਕੋਈ ਅਪੀਲ ਕਰਨ ਜਾਂ ਕੋਈ ਇੱਕ ਤਰ੍ਹਾਂ ਦਾ ਆਦੇਸ਼ ਦੇਣ ਤਾਂ ਕਿ ਆਪਣੇ ਜਗਜੀਤ ਸਿੰਘ ਡੱਲੇਵਾਲ ਜੀ ਦੀ ਜਾਨ ਬਚ ਸਕੇ। ਠੀਕ ਹੈ, ਕਿਸਾਨੀ ਸੰਘਰਸ਼ ਚੱਲੀ ਜਾਣਾ ਆ ਤੇ ਲੇਕਿਨ ਇੱਕ ਐਡਾ ਵੱਡਾ ਆਗੂ ਜਿਹਦੀ ਆਪਣੀ ਉਮਰ ਉਹਨੇ ਆਪਣੇ ਸੰਘਰਸ਼ ਵਿੱਚ ਲਾਈ ਤੇ ਐਡੀ ਵੱਡੀ ਉਹਦੀ ਦੇਣ ਆ, ਉਹਦੀ ਜਾਨ ਆਪਾਂ ਨੂੰ ਬਚਾਉਣੀ ਚਾਹੀਦੀ ਆ। ਤੇ ਨਾਲ ਨਾਲ ਇਹ ਵੀ ਮੰਗ ਕਰਦੇ ਆ ਕਿ ਕਿਸਾਨਾਂ ਦੀਆਂ ਜਿਹੜੀਆਂ ਮੰਗਾਂ ਨੇ ਉਹ ਵੀ ਪ੍ਰਵਾਨ ਕਰਨੀਆਂ ਚਾਹੀਦੀਆਂ। ਕੋਈ ਔਖਾ ਨਹੀਂ ਹੈ ਪ੍ਰਵਾਨ ਕਰਨੀਆਂ ਮੰਗਾਂ, ਇਹ ਹੋ ਸਕਦੀਆਂ ਆ, ਪਰ ਜੇ ਹੁਣ ਕੇਂਦਰ ਸਰਕਾਰ ਜੇ ਸੁੱਤੀ ਪਈ ਆ ਤੇ ਕੀ ਕਰ ਸਕਦੇ ਆ? ਉਧਰ ਕਿਸਾਨ ਜਥੇਬੰਦੀਆਂ ਵੀ ਵੰਡੀਆਂ ਹੋਈਆਂ ਆ। ਕਿਸਾਨਾਂ ਨੂੰ ਵੀ ਚਾਹੀਦਾ ਸਾਰੇ ਇਕੱਠੇ ਹੋਣ ਡੱਲੇਵਾਲ ਸਾਹਿਬ ਦੀ ਸਪੋਰਟ ਤੇ। ਸਾਰੀ ਸਮੁੱਚੀ ਜਿਹੜੀ ਹੈਗੀ ਆ ਕਿਸਾਨ ਯੂਨੀਅਨਸ, ਸਭ ਨੂੰ ਇਕੱਠੇ ਹੋਣਾ ਚਾਹੀਦਾ ਤਾਂ ਕਿ ਡੱਲੇਵਾਲ ਸਾਹਿਬ ਦੀ ਜਾਨ ਬਚ ਸਕੇ।
ਬਹੁਤ ਬਹੁਤ ਧੰਨਵਾਦ ਜੀ। ਸੋ ਗੁਰਪ੍ਰਤਾਪ ਸਿੰਘ ਵਡਾਲਾ ਜਿਹੜੇ ਆ ਅੱਜ ਉਹਨਾਂ ਨੇ ਅਪੀਲ ਵੀ ਕੀਤੀ ਹੈ ਕਿ ਕਿਸਾਨੀ ਮਸਲੇ ਤੇ ਪਹਿਲਾਂ ਕਿਸਾਨਾਂ ਨੂੰ ਵੀ ਇਕਜੁੱਟ ਹੋਣਾ ਚਾਹੀਦਾ ਤੇ ਉੱਥੇ ਹੀ ਜਗਜੀਤ ਸਿੰਘ ਡੱਲੇਵਾਲ ਦੇ ਲਈ ਵੀ ਕੇਂਦਰ ਸਰਕਾਰ ਨੂੰ ਕੋਈ ਸਮੇਂ ਤੋਂ ਪਹਿਲਾਂ ਕਦਮ ਚੁੱਕ ਲੈਣਾ ਚਾਹੀਦਾ, ਹੱਲ ਕੱਢਣਾ ਚਾਹੀਦਾ ਤਾਂ ਕਿ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਜਿਹੜੀ ਆ ਉਹ ਜਲਦ ਠੀਕ ਹੋ ਸਕੇ ਤੇ ਉਹ ਖਾਣ ਪੀਣ ਲੱਗ ਪਾਣ ਤਾਂ ਕਿ ਮਰਨ ਵਰਤ ਉਹਨਾਂ ਦਾ ਟੁੱਟ ਸਕੇ ਅਤੇ ਮੰਗਾਂ ਨੇ ਜੋ ਜ਼ਰੂਰ ਮੰਨੀਆਂ ਜਾਣ। ਵੀਡੀਓ ਜਰਨਲਿਸਟ ਅਤੁਲ ਵਰਮਾ ਨਾਲ ਸਤਨਾਮ ਸਿੰਘ ਮਠੋਈ, NRI TV।